ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਅਸੀਂ ਕੋਈ
ਅੱਜ ਆਪਾਂ ਸਾਰੇ ਇਸ ਭਗਵੰਤ ਮਾਨ ਸਰਕਾਰ ਦਾ ਪਿੱਟ ਸਿਆਪਾ ਕਰਨ ਲਈ ਇੱਥੇ ਪਹੁੰਚੇ ਹਾਂ, ਪਰ ਸਾਥੀਓ, ਮਾਫ ਕਰਨਾ, ਸਾਡੇ ਵੀਰਾਂ ਨੇ ਬੜੀਆਂ ਅੱਡੀਆਂ ਚੁੱਕ ਕੇ ਵੋਟਾਂ ਪਾਈਆਂ ਸੀ ਇਹਨਾਂ ਨੂੰ। ਹਾਲਾਂਕਿ ਭਗਵੰਤ ਮਾਨ ਜੀ ਦਾ ਤੇ ਇਹਨਾਂ ਦੇ ਇੱਕ ਕਮੇਟੀ ਸਾਥੀ ਘੁੱਗੀ ਦਾ ਇਲੈਕਸ਼ਨ ਤੋਂ ਪਹਿਲਾਂ ਹੀ ਬਿਆਨ ਆ ਗਿਆ ਸੀ ਕਿ ਮੈਂ ਮੁਲਾਜ਼ਮਾਂ ਨੂੰ ਸਿੱਧੇ ਕਰੂੰ, ਪਰ ਮੇਰੇ ਸਾਥੀਆਂ ਨੇ ਯਕੀਨ ਨਹੀਂ ਸੀ ਕੀਤਾ ਉਦੋਂ। ਇਹ ਕਹਿੰਦੇ ਸੀ ਵੀ ਬਦਲਾਵ ਲੈ ਕੇ ਆਉਣਾ ਹੈ, ਵੀ ਪਤਾ ਨਹੀਂ ਕਿੰਨਾ ਕੁ ਬਦਲਾਵ ਲਿਆ ਦੂ। ਵੀਰੋ, ਹੁਣ ਗੱਲਾਂ ਦਾ ਕੜਾਹ ਜਦੋਂ ਮਿਲਦਾ ਤੁਹਾਨੂੰ, ਹੁਣ ਤੁਹਾਨੂੰ ਸੇਕ ਲੱਗ ਰਿਹਾ ਹੈ। ਇਹ ਆਪਾਂ ਪਹਿਲਾਂ ਸੋਚ ਕੇ ਫੈਸਲੇ ਕਰਿਆ ਕਰੋ। ਜਿਹੜੀਆਂ ਇਹ ਸਰਕਾਰਾਂ ਨੇ, ਇਹ ਕਿਸੇ ਦੀਆਂ ਮਿੱਤ ਨਹੀਂ। ਅੱਜ ਵੀ ਸਾਡੇ ਕੁਝ ਵੀਰ ਇਸ਼ਾਰਾ ਕਰ ਰਹੇ ਨੇ, ਸਾਡੇ ਵੀਰ ਹਜੇ ਵੀ ਸਕੂਲਾਂ ਦੇ ਵਿੱਚ ਸੁੱਤੇ ਪਏ ਨੇ। ਉਹ ਇਹ ਸੋਚਦੇ ਨੇ ਵੀ ਜਦੋਂ ਸਾਡੀ ਵਾਰੀ ਆਊਗੀ ਫੇਰ ਜਾਵਾਂਗੇ। ਪਰ ਵੀਰੋ, ਆਪਾਂ ਦੇਖ ਰਹੇ ਹਾਂ ਥਾਂ ਥਾਂ ਤੇ ਕੱਟ ਲੱਗ ਰਹੇ ਨੇ। ਅੱਜ ਕਿਹਾ ਜਾ ਰਿਹਾ ਵੀ ਕੋਈ ਗੱਲ ਨਹੀਂ, ਹਾਲੇ ਤਾਂ ਸੀ ਐਂਡ ਬੀ ਕਾਡਰ ਵਾਲਿਆਂ ਦੀ ਤਨਖਾਹ ਘਟੀ ਆ, ਕੋਈ ਦੇਖਾਂਗੇ ਕੋਈ ਨਾ। ਐਦੂ ਬਾਅਦ ਮਾਸਟਰ ਕਾਡਰ ਦੀ ਵੀ ਵਾਰੀ ਤਿਆਰ ਹੈ, ਲੈਕਚਰਰ ਕਾਡਰ ਦੀ ਵੀ ਵਾਰੀ ਤਿਆਰ ਹੈ। ਕਿਉਂ? ਕਿਉਂਕਿ ਮਸਲਾ ਉੱਠਿਆ ਕਿੱਥੋਂ ਹੈ? ਪ੍ਰਾਈਵੇਟ ਸਕੂਲਾਂ ਵਾਲਿਆਂ ਨੇ, ਜਿਹੜੇ ਸਕੂਲ ਏਡਰ ਨੇ, ਉਹਨਾਂ ਨੇ ਤਨਖਾਹ ਮੰਗੀ ਸੀ ਤੇ ਉਹਨਾਂ ਨੇ ਇਹ ਨਵਾਂ ਕਾਨੂੰਨ ਕਰਤਾ ਵੀ ਤੁਹਾਡੇ ਬਰਾਬਰੀ ਕਰ ਦਿੰਦੇ ਆ। ਹਜੇ ਸੀ ਐਨ ਬੀ ਕਾਡਰ ਵਾਲਿਆਂ ਨੂੰ ਨਾ ਦੇਖੋ, ਇਹ ਸਾਰਿਆਂ ਦੀ ਵਾਰੀ ਆਉਣੀ ਹੈ। ਇਸ ਕਰਕੇ ਇਕੱਠੇ ਹੋਵੋ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਸਕੂਲਾਂ ਦਾ ਹਾਲ ਵੇਖ ਰਹੇ ਹਾਂ। ਨਿੱਤ ਨਵੀਂ ਡਾਕ ਆਉਂਦੀ ਹੈ, ਨਿੱਤ ਨਵਾਂ ਫਰਮਾਨ ਆਉਂਦਾ, ਇਹਨੂੰ ਹੁਣੇ ਲਾਗੂ ਕਰੋ, ਸਕੂਲ ਦੇ ਵਿੱਚ ਛੁੱਟੀ ਹੋਣ ਤੋਂ ਪਹਿਲਾਂ ਹੀ ਲਾਗੂ ਕਰੋ। ਆਪਾਂ ਦੇਖ ਰਹੇ ਹਾਂ ਕਦੇ ਏਕ ਭਾਰਤ ਸ਼੍ਰੇਸ਼ਠ ਭਾਰਤ, ਕਦੇ ਕਿਹੜਾ, ਇਹ ਆਪਾਂ ਸਾਰਾ ਕੁਝ ਸਕੂਲਾਂ ਵਿੱਚ ਵੇਖ ਰਹੇ ਹਾਂ।